ਪ੍ਰੇਮ ਬੈਠੀ, ਕਰ ਰਹੀ ਸੀ ਲੰਗਰ ਤਿਆਰ ਸੋਹਣਾ। ਇੱਕ ਤਵੀ ਤੇ ਫੁਲਕਾ ਫੁੱਲਿਆ ਸੀ, ਯਾਦ ਆ ਗਿਆ ਵੀਰ ਦਾਤਾਰ ਸੋਹਣਾ। ਜਦੋਂ ਯਾਦ ਕਰੇਂਗੀ ਭੈਣੇ ਆਵਾਂਗੇ, ਤੇਰਾ ਪੱਕਾ ਹੋਇਆ ਫੁਲਕਾ ਖਾਵਾਂਗੇ। ਬੀਬੀ ਨਾਨਕੀ ਤੜਕੇ ਦੁੱਧ ਰਿੜਕੇ, ਯਾਦ ਆ ਗਿਆ ਵੀਰ ਦਾਤਾਰ ਸੋਹਣਾ। ਜਦੋਂ ਯਾਦ ਕਰੇਂਗੀ ਭੈਣੇ ਆਵਾਂਗੇ, ਤੇਰਾ ਕੱਢਿਆ ਮੱਖਣ ਖਾਵਾਂਗੇ। ਬੀਬੀ ਨਾਨਕੀ ਵਿੱਚ ਜੀ ਪ੍ਰੇਮ ਬੈਠੀ, ਕਰ ਰਹੀ ਸੀ ਲੰਗਰ ਤਿਆਰ ਸੋਹਣਾ। ਇੱਕ ਤਵੀ ਤੇ ਫੁਲਕਾ ਫੁੱਲਿਆ ਸੀ, ਯਾਦ ਆ ਗਿਆ ਵੀਰ ਦਾਤਾਰ ਸੋਹਣਾ। ਜਦੋਂ ਯਾਦ ਕਰੇਂਗੀ ਭੈਣੇ ਆਵਾਂਗੇ, ਤੇਰਾ ਪੱਕਾ ਹੋਇਆ ਫੁਲਕਾ ਖਾਵਾਂਗੇ। ਬੀਬੀ ਨਾਨਕੀ ਦਿਆ ਵੀਰਾ ਘਰ ਆ ਜਾ ਨਾਨਕਾ, ਤੈਨੂੰ ਖੜ੍ਹੀ ਮੈਂ ਉਡੀਕਾਂ, ਫੇਰਾ ਪਾ ਜਾ ਨਾਨਕਾ। ਸਾਡੇ ਸੁੱਤੇ ਸੁੱਤੇ ਭਾਗਾਂ ਨੂੰ ਜਗਾ ਜਾ ਨਾਨਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।